ਗੁਰੂ ਗੋਬਿੰਦ ਸਿੰਘ ਜੀ ਯੋਧਿਆਂ ਦਾ ਸਤਿਕਾਰ ਕਿਵੇਂ ਕਰਦੇ ਸਨ? ਸਤਿਗੁਰ ਜੀ ਦੀ ਆਯੂ 12 ਕੁ ਸਾਲ ਹੋ ਗਈ, ਪਰ ਅਰੋਗ ਸਰੀਰ ਉਮਰ ਤੋਂ ਵਡੇਰਾ ਲੱਗਣ ਲੱਗਾ। ਦਿਨੋਂ ਦਿਨ ਸ਼ਿਕਾਰ ਤੇ ਪ੍ਰੇਮ ਬਹੁਤ ਹੀ ਵਧਦਾ ਗਿਆ। ਜਿੰਨਾ ਵੀ ਸਮਾਂ ਹੋਰ ਕੰਮਾਂ ਤੋਂ ਬਚਦਾ, ਉਹ ਸ਼ਿਕਾਰ ਖੇਡਣ ਤੇ ਘੋੜੇ ਦੀ ਸਵਾਰੀ ਕਰਨ ਵਿੱਚ ਖਰਚ ਹੁੰਦਾ। ਸ਼ਿਕਾਰ ਖੇਡਣ ਦੇ ਨਾਲ-ਨਾਲ ਸਾਹਿਬਾਂ ਨੇ ਅਨੁਭਵ ਕੀਤਾ ਕਿ ਸਾਰੇ ਦੇਸ਼ ਵਿੱਚੋਂ ਪਿਛਲੇ ਸਿੱਖਾਂ ਦੇ ਬਹਾਦਰ ਸਪੁੱਤਰਾਂ ਨੂੰ ਸੱਦ ਕੇ ਇੱਕ ਫੌਜੀ ਦਸਤਾ ਤਿਆਰ ਕਰਨਾ ਚਾਹੀਏ। ਨਾਲ ਹੀ ਜੋ ਯੁੱਧ ਤੇ ਸ਼ਸਤਰ ਵਿੱਦਿਆ ਦੇ ਜਾਣੂ ਸਿੱਖ ਆਉਣਗੇ, ਉਹ ਹੋਰ ਸਿੱਖਾਂ ਨੂੰ ਅਭਿਆਸ ਕਰਾਉਣਗੇ। ਇੱਕ ਦਿਨ ਐਸਾ ਆਵੇਗਾ ਕਿ ਚੋਖੇ ਸਿੱਖ ਸ਼ਸਤਰਧਾਰੀ ਬਣ ਜਾਣਗੇ ਤੇ ਧਰਮ ਦੀ ਰਾਖੀ ਕਰਨਗੇ। ਵਿਚਾਰ ਕਰਕੇ ਸਤਿਗੁਰ ਜੀ ਨੇ ਸਾਰੇ ਮਸੰਦਾਂ ਵੱਲ ਹੁਕਮਨਾਮੇ ਭੇਜੇ ਤੇ ਉਹਨਾਂ ਸਿੱਖ ਖਾਨਦਾਨਾਂ ਦਾ ਪਤਾ ਕਰਨ ਜਿਹੜੇ ਸਿੱਖ ਸਤਿਗੁਰ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸਤਿਗੁਰਾਂ ਦੇ ਨਾਲ ਯੁੱਧਾਂ ਵਿੱਚ ਸ਼ਾਮਲ ਹੁੰਦੇ ਰਹੇ ਹਨ। ਉਹਨਾਂ ਦੇ ਪੁੱਤਰਾਂ ਨੂੰ ਛੇਤੀ ਅਨੰਦਪੁਰ ਭੇਜਿਆ ਜਾਵੇ। ਜੇਕਰ ਕੋਈ ਉਸ ਸਮੇਂ ਦਾ ਸਿੱਖ ਹੋਵੇ, ਉਸ ਨੂੰ ਯੁੱਧਾਂ ਵਿੱਚ ਆਪ ਹਿੱਸਾ ਲਿਆ ਹੋਵੇ, ਉਸ ਨੂੰ ਵੀ ਭੇਜ ਦਿੱਤਾ ਜਾਵੇ। ਸਾਰੇ ਦੇਸ਼ ਵਿੱਚੋਂ ਸੰਗਤਾਂ ਪਾਸੋਂ ਘੋੜੇ ਤੇ ਸ਼ਸਤਰ ਭੇਟਾ ਵਜੋਂ ਲਏ ਜਾਣ। ਜਿਹੜਾ ਸਿੱਖ ਨੌਜਵਾਨ ਅਨੰਦਪੁਰ ਰਹਿਣਾ ਚਾਹੇ, ਉਸ ਨੂੰ ਰੱਖਿਆ ਜਾਵੇਗਾ ਤੇ ਉਹਦੇ ਖਰਚਾ ਗੁਰੂ ਦੇ ਭੰਡਾਰੇ ਵਿੱਚੋਂ ਹੋਣਗੇ। ਇਹ ਹੁਕਮਨਾਮਾ ਸਾਰੇ ਮਸੰਦਾਂ, ਗੁਰੂ ਘਰ ਦੇ ਪ੍ਰੇਮੀਆਂ ਤੇ ਹੋਰ ਸਿੱਖਾਂ ਵੱਲ ਭੇਜ ਦਿੱਤਾ। ਜਦੋਂ ਸਤਿਗੁਰ ਜੀ ਦਾ ਹੁਕਮਨਾਮਾ ਮਿਲਿਆ ਤਾਂ ਸਾਰੇ ਪੜ੍ਹ ਕੇ ਪ੍ਰਸੰਨ ਹੋਏ। ਜਿਹੜੇ ਗੱਭਰੂ ਯੁੱਧ ਦਾ ਚਾਅ ਰੱਖਦੇ ਸਨ, ਉਹਨਾਂ ਦਾ ਤਾਂ ਪੁੱਛਣਾ ਹੀ ਕੀ ਹੈ, ਉਹ ਤਾਂ ਪੁੱਠੀਆਂ ਛਾਲਾਂ ਮਾਰਨ ਲੱਗੇ। ਕਈਆਂ ਨੇ ਉਸੇ ਵੇਲੇ ਪਿਓ ਦਾਦੇ ਦੀਆਂ ਤਲਵਾਰਾਂ ਨੂੰ ਮਾਂਜ ਕੇ ਲਿਸ਼ਕਾਉਣਾ ਆਰੰਭ ਕਰ ਦਿੱਤਾ। ਅਣਖੀਲੇ ਤੇ ਨਿਰਭੈ ਯੋਧੇ ਅਨੰਦਪੁਰ ਪਹੁੰਚਣ ਲੱਗੇ। ਸੋਢੀ ਸੂਰਜ ਮੱਲ ਦਾ ਪੋਤਾ ਸਿਆਮ ਦਾਸ, ਗੁਲਾਬ ਰਾਏ, ਨੰਦ ਚੰਦ, ਪੁਰੋਹਿਤ ਦਇਆ ਰਾਮ, ਸੰਘਾ, ਦਲਜੀਤ ਤੇ ਬਲਜੀਤ, ਜੀਤ ਮੱਲ ਆਦਿਕ ਮੁਖੀ ਯੋਧੇ ਵੀ ਆ ਗਏ। ਸਤਿਗੁਰ ਜੀ ਨੇ ਸਾਰੇ ਆਏ ਯੋਧਿਆਂ ਦਾ ਬੜਾ ਸਤਿਕਾਰ ਕੀਤਾ। ਉਹਨਾਂ ਨੂੰ ਖੁੱਲ੍ਹੀ ਥਾਂ ਵਿੱਚ ਤੰਬੂ ਲਵਾ ਦਿੱਤੇ ਅਤੇ ਅਸਤਰ ਸ਼ਸਤਰ ਦਾ ਪੂਰਾ ਪ੍ਰਬੰਧ ਕਰ ਦਿੱਤਾ। ਸਾਰੇ ਯੁੱਧ ਦਾ ਅਭਿਆਸ ਕਰਦੇ ਹੋਏ ਸਰੀਰ ਨੂੰ ਕਮਾਉਣ ਲੱਗੇ। ਸਾਰਿਆਂ ਨੂੰ ਹੁਕਮ ਹੋਇਆ ਕਿ ਉਹ ਸੈਂਚੀ ਖੇਡਣ, ਘੋਲ ਕਰਨ ਦਾ, ਗੱਤਕਾ ਆਦਿ ਦਾ ਹੁਨਰ ਸਿੱਖਣ। ਘਿਓ ਦੁੱਧ ਜਵਾਨਾਂ ਨੂੰ ਮੂੰਹ ਮੰਗਿਆ ਮਿਲੇਗਾ। ਸਰੀਰ ਦੀ ਕਸਰਤ ਕਰਨ ਵਾਸਤੇ ਇੱਕ ਵਿਆਮਸ਼ਾਲਾ ਵੀ ਖੋਲ੍ਹੀ ਜਾਵੇਗੀ। ਯੋਧਿਆਂ ਦਾ ਸਤਿਕਾਰ ਕਰਨਾ। ਸਤਿਗੁਰ ਜੀ ਦੀ ਆਯੂ 12 ਕੁ ਸਾਲ ਦੀ ਹੋ ਗਈ ਸੀ, ਪਰ ਅਰੋਗ ਸਰੀਰ ਉਮਰ ਤੋਂ ਵਡੇਰਾ ਲੱਗਣ ਲੱਗਾ। ਦਿਨੋਂ ਦਿਨ ਸ਼ਿਕਾਰ ਦਾ ਪ੍ਰੇਮ ਬਹੁਤ ਹੀ ਵਧਦਾ ਗਿਆ। ਜਿੰਨਾ ਵੀ ਸਮਾਂ ਹੋਰ ਕੰਮਾਂ ਤੋਂ ਬਚਦਾ, ਉਹ ਸ਼ਿਕਾਰ ਖੇਡਣ ਤੇ ਘੋੜੇ ਦੀ ਸਵਾਰੀ ਕਰਨ ਵਿੱਚ ਖਰਚ ਹੁੰਦਾ। ਸ਼ਿਕਾਰ ਖੇਡਣ ਦੇ ਨਾਲ-ਨਾਲ ਸਾਹਿਬਾਂ ਨੇ ਅਨੁਭਵ ਕੀਤਾ ਕਿ ਸਾਰੇ ਦੇਸ਼ ਵਿੱਚੋਂ ਪਿਛਲੇ ਸਿੱਖ ਤੇ ਬਹਾਦਰ ਸਪੁੱਤਰਾਂ ਨੂੰ ਸੱਦ ਕੇ ਇੱਕ ਫੌਜੀ ਦਸਤਾ ਤਿਆਰ ਕਰਨਾ ਚਾਹੀਦਾ। ਨਾਲ ਹੀ ਜੋ ਯੁੱਧ ਤੇ ਸ਼ਸਤਰ ਵਿੱਦਿਆ ਦੇ ਜਾਣੂ ਸਿੱਖ ਆਉਣਗੇ, ਉਹ ਹੋਰ ਸਿੱਖਾਂ ਨੂੰ ਅਭਿਆਸ ਕਰਾਉਣਗੇ। ਇੱਕ ਦਿਨ ਐਸਾ ਆਵੇਗਾ ਕਿ ਚੋਖੇ ਸਿੱਖ ਸ਼ਸਤਰਧਾਰੀ ਬਣ ਜਾਣਗੇ ਤੇ ਧਰਮ ਦੀ ਰਾਖੀ ਕਰਨਗੇ। ਵਿਚਾਰ ਕਰਕੇ ਸਤਿਗੁਰੂ ਜੀ ਨੇ ਸਾਰੇ ਮਸੰਦਾਂ ਵੱਲ ਹੁਕਮਨਾਮੇ ਭੇਜੇ ਤੇ ਉਹ ਉਹਨਾਂ ਸਿੱਖ ਖਾਨਦਾਨਾਂ ਦਾ ਪਤਾ ਕਰਨ ਜਿਹੜੇ ਸਿੱਖ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸਤਿਗੁਰ ਦੇ ਨਾਲ ਯੁੱਧਾਂ ਵਿੱਚ ਸ਼ਾਮਲ ਹੁੰਦੇ ਰਹੇ ਸਨ। ਉਹਨਾਂ ਦੇ ਪੁੱਤਰਾਂ ਨੂੰ ਛੇਤੀ ਅਨੰਦਪੁਰ ਭੇਜਿਆ ਜਾਵੇ। ਜੇਕਰ ਕੋਈ ਉਸ ਸਮੇਂ ਦਾ ਸਿੱਖ ਹੋਵੇ, ਉਸ ਨੇ ਯੁੱਧਾਂ ਵਿੱਚ ਆਪ ਹਿੱਸਾ ਲਿਆ ਹੋਵੇ, ਉਸ ਨੂੰ ਵੀ ਭੇਜ ਦਿੱਤਾ ਜਾਵੇ। ਸਾਰੇ ਦੇਸ਼ ਵਿੱਚੋਂ ਸੰਗਤਾਂ ਪਾਸੋਂ ਘੋੜੇ ਤੇ ਸ਼ਸਤਰ ਭੇਟਾ ਵਜੋਂ ਲਏ ਜਾਣ। ਜਿਹੜਾ ਸਿੱਖ ਨੌਜਵਾਨ ਅਨੰਦਪੁਰ ਰਹਿਣਾ ਚਾਹੇ, ਉਸ ਨੂੰ ਰੱਖਿਆ ਜਾਵੇਗਾ ਤੇ ਉਹਦੇ ਉੱਤੇ ਖਰਚ ਗੁਰੂ ਦੇ ਭੰਡਾਰੇ ਵਿੱਚੋਂ ਹੋਣਗੇ। ਇਹ ਹੁਕਮਨਾਮਾ ਸਾਰੇ ਮਸੰਦਾਂ, ਗੁਰੂ ਘਰ ਦੇ ਪ੍ਰੇਮੀਆਂ ਤੇ ਹੋਰ ਸਿੱਖਾਂ ਵੱਲ ਭੇਜ ਦਿੱਤਾ। ਜਦੋਂ ਸਤਿਗੁਰ ਜੀ ਦਾ ਹੁਕਮਨਾਮਾ ਮਿਲਿਆ ਤਾਂ ਸਾਰੇ ਪੜ੍ਹ ਕੇ ਪ੍ਰਸੰਨ ਹੋਏ। ਜਿਹੜੇ ਗੱਭਰੂ ਯੁੱਧ ਦਾ ਚਾਅ ਰੱਖਦੇ ਸਨ, ਉਹਨਾਂ ਦਾ ਤਾਂ ਪੁੱਛਣਾ ਹੀ ਕੀ ਸੀ, ਉਹ ਤਾਂ ਪੁੱਠੀਆਂ ਛਾਲਾਂ ਮਾਰਨ ਲੱਗੇ। ਕਈਆਂ ਨੇ ਉਸੇ ਵੇਲੇ ਪਿਓ ਦਾਦੇ ਦੀਆਂ ਤਲਵਾਰਾਂ ਨੂੰ ਮਾਂਜ ਕੇ ਲਿਸ਼ਕਾਉਣਾ ਆਰੰਭ ਕਰ ਦਿੱਤਾ। ਅਣਖੀਲੇ ਤੇ ਨਿਰਭੈ ਯੋਧੇ ਅਨੰਦਪੁਰ ਪਹੁੰਚਣ ਲੱਗੇ। ਸੋਢੀ ਸੂਰਜ ਮੱਲ ਦਾ ਪੋਤਾ ਸਿਆਮ ਦਾਸ, ਗੁਲਾਬ ਰਾਏ, ਨੰਦ ਚੰਦ, ਪੁਰੋਹਿਤ ਦਇਆ ਰਾਮ, ਸੰਘਾ, ਦਲਜੀਤ ਤੇ ਬਲਜੀਤ, ਜੀਤ ਮੱਲ ਆਦਿਕ ਮੁਖੀ ਯੋਧੇ ਵੀ ਆ ਗਏ। ਸਤਿਗੁਰ ਜੀ ਨੇ ਸਾਰੇ ਆਏ ਯੋਧਿਆਂ ਦਾ ਬੜਾ ਸਤਿਕਾਰ ਕੀਤਾ। ਉਹਨਾਂ ਨੂੰ ਖੁੱਲ੍ਹੀ ਥਾਂ ਵਿੱਚ ਤੰਬੂ ਲਵਾ ਦਿੱਤੇ ਗਏ ਤੇ ਸ਼ਸਤਰ ਬਸਤਰ ਦਾ ਪੂਰਾ ਪ੍ਰਬੰਧ ਕਰ ਦਿੱਤਾ। ਸਾਰੇ ਯੁੱਧ ਦਾ ਅਭਿਆਸ ਕਰਦੇ ਹੋਏ ਸਰੀਰ ਨੂੰ ਕਮਾਉਣ ਲੱਗੇ। ਸਾਰਿਆਂ ਨੂੰ ਹੁਕਮ ਹੋਇਆ ਕਿ ਉਹ ਸੈਂਚੀ ਖੇਡਣ, ਘੋਲ ਕਰਨ ਤੇ ਗੱਤਕਾ ਆਦਿ ਦਾ ਹੁਨਰ ਸਿੱਖਣ। ਘਿਓ ਦੁੱਧ ਜਵਾਨਾਂ ਨੂੰ ਮੂੰਹ ਮੰਗਿਆ ਮਿਲੇਗਾ। ਸਰੀਰ ਦੀ ਕਸਰਤ ਕਰਨ ਵਾਸਤੇ ਇੱਕ ਵਿਆਯਾਮਸ਼ਾਲਾ ਵੀ ਖੋਲ੍ਹ ਦਿੱਤੀ ਗਈ। ਦਿਨ ਦਾ ਪਿਛਲਾ ਪਹਿਰ ਸੀ। ਸਤਿਗੁਰ ਜੀ ਸ਼ਿਕਾਰ ਜਾਣ ਨੂੰ ਤਿਆਰ ਸਨ। ਇੱਕ ਕਲੰਦਰ ਆ ਪੁੱਜਾ। ਉਸ ਕਲੰਦਰ ਦੇ ਕੋਲ ਇੱਕ ਤਕੜਾ ਪਲਿਆ ਹੋਇਆ ਰਿੱਛ ਸੀ। ਉਹ ਰਿੱਛ ਦੇ ਨੱਕ ਨਕੇਲ ਪਾ ਕੇ ਉਸ ਨੂੰ ਨਚਾਉਂਦਾ ਫਿਰਦਾ ਤੇ ਪੈਸੇ ਮੰਗਦਾ ਸੀ। ਉਸ ਨੇ ਸਤਿਗੁਰ ਜੀ ਅੱਗੇ ਬੇਨਤੀ ਕੀਤੀ ਕਿ ਉਸ ਦੇ ਰਿੱਛ ਦਾ ਤਮਾਸ਼ਾ ਦੇਖਿਆ ਜਾਵੇ। ਸਤਿਗੁਰ ਜੀ ਅਟਕ ਗਏ। ਕਲੰਦਰ ਰਿੱਛ ਦਾ ਤਮਾਸ਼ਾ ਕਰਨ ਲੱਗਾ। ਤਮਾਸ਼ਾ ਦੇਖਦਿਆਂ ਦੇਖਦਿਆਂ ਸਤਿਗੁਰ ਜੀ ਭਾਈ ਕੀਰਤੀਏ ਵੱਲ ਦੇਖਿਆ। ਭਾਈ ਕੀਰਤੀਆ ਸਤਿਗੁਰ ਜੀ ਨੂੰ ਚੌਰ ਕਰ ਰਿਹਾ ਸੀ।
ਉਹ ਹਜ਼ੂਰੀਆ ਸੇਵਕ ਸੀ। ਸਾਹਿਬ ਨੇ ਉਸ ਨੂੰ ਕਿਹਾ, "ਭਾਈ ਕਿਰਤੀਆ, ਜਾਣਦਾ ਹੈਂ ਇਹ ਰਿੱਛ ਕੌਣ ਹੈ?" "ਸੱਚੇ ਪਾਤਸ਼ਾਹੋ, ਮੈਂ ਕੀ ਜਾਣਾਂ, ਆਪ ਦੀ ਲੀਲਾ ਅਪਰ ਅਪਾਰ ਹੈ।" ਭਾਈ ਕਿਰਤੀਏ ਨੇ ਅੱਗੋਂ ਉੱਤਰ ਦਿੱਤਾ, "ਇਹ ਰਿੱਛ ਤੇਰਾ ਬਾਪ ਸੋਭਾ ਰਾਮ ਹੈ।" ਸਤਿਗੁਰ ਜੀ ਨੇ ਮੁਸਕਰਾ ਕੇ ਆਖਿਆ, "ਹੈਂ, ਮੇਰੇ ਪਿਤਾ ਜੀ? ਉਹ ਰਿੱਛ ਦੀ ਜੂਨੇ? ਇਹ ਗੱਲ ਤਾਂ ਹੈਰਾਨ ਕਰਨ ਵਾਲੀ ਹੈ, ਮੈਂ ਨਹੀਂ ਮੰਨ ਸਕਦਾ।" ਭਾਈ ਕਿਰਤੀਏ ਨੂੰ ਚੌਰ ਕਰਨਾ ਭੁੱਲ ਗਿਆ। ਉਹ ਰਿੱਛ ਵੱਲ ਦੇਖਣ ਲੱਗ ਪਿਆ। ਉਹ ਬਹੁਤਾ ਇਸ ਗੱਲੋਂ ਹੈਰਾਨ ਸੀ ਕਿ ਉਹਦਾ ਪਿਤਾ ਸੋਭਾ ਰਾਮ ਤਾਂ ਗੁਰੂ ਘਰ ਦਾ ਬਹੁਤ ਪ੍ਰੇਮੀ, ਅਣਥੱਕ ਸੇਵਕ ਅਤੇ ਭਗਤ ਆਦਮੀ ਸੀ। ਭਾਈ ਕਿਰਤੀਏ ਨੇ ਹੋਰ ਕਿਹਾ, "ਸੱਚੇ ਪਾਤਸ਼ਾਹੋ, ਮੇਰੇ ਪਿਤਾ ਨੇ ਸਾਰੀ ਉਮਰ ਗੁਰੂ ਘਰ ਦੀ ਸੇਵਾ ਕੀਤੀ ਸੀ। ਸੱਤਵੇਂ, ਅੱਠਵੇਂ ਅਤੇ ਨੌਵੇਂ ਪਾਤਸ਼ਾਹ ਕੋਲ ਰਹੇ ਤੇ ਗੁਰੂ ਸੰਗਤ ਵਿੱਚ ਬੈਠ ਕੇ ਗੁਰਬਾਣੀ ਦਾ ਕੀਰਤਨ ਵੀ ਸੁਣਿਆ ਕਰਦੇ ਸੀ। ਕੀ ਗੁਰੂ ਘਰ ਦੀ ਸੇਵਾ ਦਾ ਇਹੋ ਫਲ ਮਿਲਦਾ ਹੈ? ਕੀ ਮੈਂ ਵੀ ਇਹ ਰਿੱਛ ਦੀ ਜੂਨੇ ਪਵਾਂਗਾ?" ਇਹ ਸੁਣ ਕੇ ਸਤਿਗੁਰ ਜੀ ਮੁਸਕਰਾ ਪਏ। ਉਹਨਾਂ ਨੇ ਫਰਮਾਇਆ, "ਮਨੁੱਖ ਕਰਮ ਦਾ ਖੱਟਿਆ ਖਾਂਦਾ ਹੈ। ਜੈਸਾ ਕੋਈ ਕਰਮ ਕਰਦਾ ਹੈ ਤੇ ਓਸਾ ਹੀ ਫਲ ਮਿਲਦਾ ਹੈ। ਸਾਰੀ ਵਾਰਤਾ ਸੁਣ ਵਿੱਚ ਰਿੱਛ ਬਣਿਆ ਕਿਵੇਂ?" ਗੁਰੂ ਜੀ ਦਾ ਸਾਥ ਚੋਖੇ ਸਿੱਖ ਸਨ। ਕੁਝ ਲੋਕ ਤਮਾਸ਼ਾ ਦੇਖਣ ਵਾਲੇ ਆ ਗਏ ਸਨ। ਸਤਿਗੁਰ ਜੀ ਦੇ ਬਚਨਾਂ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਸਾਹਿਬਾਂ ਨੇ ਇਉਂ ਰਿੱਛ ਦੇ ਪੂਰਬਲੇ ਜਨਮ ਦੀ ਕਥਾ ਸੁਣਾਉਂਦਿਆਂ ਆਰੰਭੀ, "ਭਾਈ ਕਿਰਤੀਆ, ਇਹ ਰਿੱਛ ਤੇਰਾ ਪਿਤਾ ਸੋਭਾ ਰਾਮ ਹੈ। ਇਹ ਠੀਕ ਹੀ ਹੈ ਕਿ ਇਹ ਗੁਰਮੁਖ ਸੀ ਤੇ ਗੁਰੂ ਘਰ ਦੀ ਸੇਵਾ ਕਰਿਆ ਕਰਦਾ ਸੀ, ਪਰ ਇਸ ਨੇ ਇੱਕ ਵੱਡੀ ਭੁੱਲ ਕੀਤੀ ਸੀ, ਜਿਸ ਕਾਰਨ ਇਸ ਦੀ ਇਹ ਜੂਨ ਪ੍ਰਾਪਤ ਹੋਈ। ਇੱਕ ਦਿਨ ਭਾਈ ਸੋਭਾ ਰਾਮ ਸਤਿਗੁਰ ਜੀ ਕਥਾ ਸੁਣਾਈ ਗਏ। ਕੜਾਹ ਪ੍ਰਸ਼ਾਦ ਵਰਤ ਰਿਹਾ ਸੀ। ਸੰਗਤ ਚੋਖੀ ਹੋਣ ਕਰਕੇ ਭੀੜ ਬਹੁਤ ਸੀ। ਉਸ ਸਮੇਂ ਭਾਈ ਧੰਨਾ ਜ਼ਿਮੀਂਦਾਰਾ ਪ੍ਰਸ਼ਾਦ ਲੈਣ ਵਾਸਤੇ ਆ ਗਿਆ। ਭਾਈ ਧੰਨਾ ਬਹੁਤ ਧਰਮੀ ਤੇ ਨੇਕ ਪੁਰਸ਼ ਸੀ। ਉਸ ਨੇ ਕਦੀ ਕਿਸੇ ਚੀਜ਼ ਨਹੀਂ ਸੀ ਚੁੱਕੀ ਤੇ ਨਾ ਕਿਸੇ ਦਾ ਬੁਰਾ ਤੱਕਿਆ ਸੀ। ਉਹ ਚੁਗਲੀ ਨਿੰਦਾ ਵੀ ਨਹੀਂ ਸੀ ਕਰਦਾ। ਹੰਕਾਰ ਤਾਂ ਕਦੀ ਉਸ ਦੇ ਲਾਗਿਓਂ ਨਹੀਂ ਸੀ ਲੰਘਿਆ। ਉਹ ਕਣਕ ਦਾ ਗੱਡਾ ਲੈ ਕੇ ਆਇਆ ਸੀ। ਉਹਦੇ ਲੀੜੇ ਮੈਲੇ ਸਨ, ਉਹਦੇ ਦਾੜ੍ਹੇ ਵਿੱਚ ਘੱਟਾ ਪਿਆ ਹੋਇਆ ਸੀ, ਪੱਗ ਢਿੱਲੀ ਹੋਈ ਸੀ ਤੇ ਅਣਧੋਤੇ ਵਾਲ ਖਿੱਲਰੇ ਹੋਏ ਸਨ। ਉਹ ਜਦੋਂ ਪ੍ਰਸ਼ਾਦੇ ਲੈਣ ਵਾਸਤੇ ਅੱਗੇ ਵਧਿਆ ਤਾਂ ਬਹੁਤ ਭੀੜ ਸੀ। ਉਸ ਨੇ ਨਿਮਰਤਾ ਨਾਲ ਭਾਈ ਸੋਭਾ ਰਾਮ ਅੱਗੇ ਬੇਨਤੀ ਕੀਤੀ ਕਿ ਉਸ ਨੂੰ ਪਹਿਲੇ ਪ੍ਰਸ਼ਾਦ ਦਿੱਤਾ ਜਾਵੇ ਤਾਂ ਕਿ ਉਹ ਗੱਡੇ ਦੇ ਨਾਲ ਜਾ ਸਕੇ, ਉਸ ਦਾ ਗੱਡਾ ਸੁੰਨਾ ਹੈ। ਪਰ ਸੋਭਾ ਰਾਮ ਨੇ ਉਹਦੀ ਬੇਨਤੀ ਨੂੰ ਅਣਸੁਣਿਆ ਕਰ ਦਿੱਤਾ। ਸਗੋਂ ਬੜੇ ਕ੍ਰੋਧ ਨਾਲ ਕਿਹਾ, "ਕਿਉਂ ਰਿੱਛ ਵਾਂਗ ਭੂਤਰਦਾ ਤੇ ਨਾਸਾਂ ਚੜ੍ਹਾਉਂਦਾ ਹੈ? ਪਰੇ ਹੋ ਰਹੋ, ਪ੍ਰਸ਼ਾਦ ਮਿਲ ਜਾਵੇਗਾ। ਆਪਣੀ ਸੂਰਤ ਨਹੀਂ ਵੇਖਦਾ ਜੋ ਰਿੱਛ ਵਾਂਗ ਹੈ ਤੇ ਅੰਨ੍ਹੇਵਾਹ ਕੜਾਹ ਪ੍ਰਸ਼ਾਦ ਲੈਣ ਵਾਸਤੇ ਅੱਗੇ ਵਧ ਰਿਹਾ ਹੈ। ਘੜੀ ਪਲ ਸਬਰ ਵੀ ਨਹੀਂ ਹੁੰਦਾ। ਧੰਨੇ ਨੇ ਗੁੱਸਾ ਨਹੀਂ ਕੀਤਾ। ਉਹ ਧਰਤੀ ਉੱਤੇ ਡਿੱਗਾ ਹੋਇਆ ਕੜਾਹ ਪ੍ਰਸ਼ਾਦ ਦਾ ਤਿਣਕਾ ਚੁੱਕ ਕੇ ਤੁਰ ਪਿਆ। ਤੁਰਦਾ ਹੋਇਆ ਉਹ ਸਿਰਫ਼ ਇਹੋ ਕਹਿ ਗਿਆ, "ਤੂੰ ਹੀ ਰਿੱਛ ਹੋ।" ਧਰਮੀ ਸਿੱਖ ਦਾ ਬਚਨ ਸੱਤ ਹੋਇਆ। 8 ਸਾਲ ਹੋਏ ਨੇ, ਸੋਭਾ ਰਾਮ ਨੇ ਕਾਂਸੀ ਦੇ ਨੇੜੇ ਜਾ ਕੇ ਪਰਲੋਕ ਗਮਨ ਕੀਤਾ ਤੇ ਰਿੱਛ ਦੀ ਜੂਨ ਵੀ ਪ੍ਰਾਪਤ ਹੋਈ। ਹੁਣ ਇਹ ਜੂਨ ਭੁਗਤ ਰਿਹਾ ਹੈ। ਇਹ ਸੁਣ ਕੇ ਕਲੰਦਰ ਝੱਟ ਬੋਲ ਪਿਆ, "7 ਕੁ ਸਾਲ ਹੋਏ ਸਨ ਜੀ ਮੈਂ ਇਸ ਨੂੰ ਕਾਂਸ਼ੀ ਦੇ ਜੰਗਲਾਂ ਵਿੱਚੋਂ ਫੜਿਆ ਸੀ, ਤਦੋਂ ਇਸ ਦੀ ਉਮਰ ਮਸਾਂ 1 ਸਾਲ ਦੀ ਸੀ। ਆਪ ਦੇ ਬਚਨ ਸੱਤ ਹਨ। ਇਹ ਜਿੱਥੇ ਸਤਸੰਗ ਹੋਵੇ, ਉੱਥੇ ਬਹੁਤ ਜਾਂਦਾ ਹੈ ਤੇ ਚੁੱਪਚਾਪ ਖਲੋਤਾ ਰਹਿੰਦਾ ਹੈ।" ਸਤਿਗੁਰ ਜੀ ਨੇ ਬਚਨ ਕੀਤਾ, ਸਤ ਸੰਗਤ ਵਿੱਚ ਜੋ ਵੀ ਪੁਰਸ਼ ਜਾਂ ਨਾਰੀ ਆ ਬੈਠੇ, ਉਹ ਸਾਰੇ ਦੇਵਤਾ ਰੂਪ ਹੋ ਜਾਂਦੇ ਹਨ। ਚੋਰ, ਸਾਧ, ਠੱਗ, ਪਾਪੀ ਤੇ ਨਿੰਦਕ ਸਭ ਇੱਕ ਸਮਾਨ ਹੁੰਦੇ ਹਨ। ਕਿਸੇ ਨੂੰ ਮਾੜਾ ਨਹੀਂ ਜਾਣਨਾ ਚਾਹੀਦਾ। ਜਿਸ ਵੇਲੇ ਸੰਗਤ ਨੂੰ ਪ੍ਰਸ਼ਾਦਾ ਵਰਤਾਇਆ ਜਾਵੇ, ਤਦੋਂ ਕਿਸੇ ਨੂੰ ਮੰਦਾ ਸ਼ਬਦ ਨਹੀਂ ਬੋਲਣਾ ਚਾਹੀਦਾ। ਕਿਸੇ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਜੋ ਨਿੰਦਾ ਕਰਦਾ ਹੈ, ਸੋ ਮਾੜਾ ਫਲ ਪਾਉਂਦਾ ਹੈ। ਭਾਈ ਕੀਰਤੀਏ ਨੇ ਬੇਨਤੀ, ਸੱਚੇ ਪਾਤਸ਼ਾਹੋ, ਅਸੀਂ ਭੁੱਲੇ ਜੀਵ ਭੁੱਲਣਹਾਰ ਹਾਂ। ਕਿਰਪਾ ਕਰੋ, ਹੁਣ ਮੇਰੇ ਪਿਤਾ ਨੂੰ ਰਿੱਛ ਜੂਨ ਤੋਂ ਮੁਕਤ ਕਰਾਓ। ਇਸ ਦਾ ਦੁੱਖ ਮੈਂ ਦੇਖ ਨਹੀਂ ਸਕਦਾ। ਮੇਰਾ ਹਿਰਦਾ ਪਾਟ ਰਿਹਾ ਹੈ, ਮੈਨੂੰ ਧਰਤੀ ਵੇਹਲ ਨਹੀਂ ਦਿੰਦੀ। ਦਾਤਾ ਦਇਆ ਕਰੋ, ਹੇ ਕਿਰਪਾ ਦੇ ਸਾਗਰੋ, ਕਿਰਪਾ ਦ੍ਰਿਸ਼ਟੀ ਕਰੋ, ਇਸ ਦਾ ਕਲਿਆਣ ਹੋਵੇ। ਭਾਈ ਕੀਰਤੀਏ ਦੇ ਨੈਣ ਭਰ ਆਏ, ਉਹ ਸੱਚਮੁੱਚ ਹੀ ਰੋ ਪਿਆ। ਉਸ ਦੀ ਐਸੀ ਦਸ਼ਾ ਦੇਖ ਕੇ ਸਤਿਗੁਰ ਜੀ ਨੇ ਬਚਨ ਕੀਤਾ, ਅਕਾਲ ਪੁਰਖ ਦੀ ਕਿਰਪਾ ਤੇਰੇ ਬਾਪ ਉੱਤੇ ਹੋ ਚੁੱਕੀ ਹੈ। ਉਹ ਇਸ ਕਰਕੇ ਕਿ ਉਹ ਬਹੁਤ ਪਛਤਾਇਆ ਹੈ। ਦੂਸਰਾ, ਸਤ ਸੰਗਤ ਨੂੰ ਇਸ ਨੇ ਵਿਸਾਰਿਆ ਨਹੀਂ। ਅੱਜ ਇਹ ਇਸੇ ਕਰਕੇ ਇੱਥੇ ਪੁੱਜਾ ਹੈ ਕਿ ਇਹ ਰਿੱਛ ਜੂਨ ਵਿੱਚੋਂ ਮੁਕਤ ਹੋ ਜਾਵੇ। ਧਰਮਸ਼ਾਲਾ ਵਿੱਚੋਂ ਕੜਾਹ ਪ੍ਰਸ਼ਾਦ ਲਿਆਵੋ, ਹੁਣੇ ਹੀ ਇਹ ਮੁਕਤ ਹੋ ਜਾਵੇਗਾ। ਭਾਈ ਕੀਰਤੀਆ ਭਾਈ ਤੇਜੇ ਨੂੰ ਚੌਰ ਫੜਾ ਕੇ ਆਪ ਧਰਮਸ਼ਾਲਾ ਨੂੰ ਨੱਸ ਗਿਆ। ਉੱਥੋਂ ਕੜਾਹ ਪ੍ਰਸ਼ਾਦ ਲੈ ਆਇਆ। ਸਤਿਗੁਰੂ ਜੀ ਨੇ ਉਸ ਨੂੰ ਹੁਕਮ ਦਿੱਤਾ, ਸਤਿਨਾਮ ਵਾਹਿਗੁਰੂ ਆਖ ਕੇ ਇਸ ਰਿੱਛ ਨੂੰ ਖਵਾ ਦੇ। ਭਾਈ ਕੀਰਤੀਏ ਨੇ ਰਿੱਛ ਨੂੰ ਪ੍ਰਸ਼ਾਦ ਛਕਾ ਦਿੱਤਾ। ਜਿਉਂ ਹੀ ਕੜਾਹ ਪ੍ਰਸ਼ਾਦ ਅੰਦਰ ਗਿਆ, ਆਤਮਾ ਨਾਲ ਲੱਗਾ ਤਾਂ ਉਸੇ ਵੇਲੇ ਰਿੱਛ ਦਾ ਪੰਜ ਭੌਤਿਕ ਸਰੀਰ ਧਰਤੀ ਉੱਤੇ ਡਿੱਗ ਪਿਆ।
ਉਸ ਸਰੀਰ ਵਿੱਚੋਂ ਸੋਭਾ ਰਾਮ ਦੀ ਰੂਹ ਉੱਡੀ ਤੇ ਪੁਰਖ ਰੂਪ ਧਾਰ ਕੇ ਆਕਾਸ਼ ਮੰਡਲ ਵੱਲ ਚਲੀ ਗਈ। ਉਸ ਨੂੰ ਜਾਂਦਿਆਂ ਹੋਇਆਂ ਕੁਝ ਗੁਰਮੁਖਾਂ ਨੇ ਦੇਖਿਆ। ਸਾਰੇ ਸਤਿਗੁਰੂ ਜੀ ਦਾ ਜਸ ਗਾਉਣ ਲੱਗੇ। ਰਿੱਛ ਗਰੀਬ ਕਲੰਦਰ ਦੀ ਰੋਜੀ ਕਮਾਉਣ ਦਾ ਆਸਰਾ ਸੀ। ਰਿੱਛ ਮਰਿਆ ਦੇਖ ਕੇ ਉਹ ਧਾਹੀਂ ਮਾਰਨ ਲੱਗ ਪਿਆ। ਉਸ ਨੇ ਰੋਂਦਿਆਂ ਹੋਇਆਂ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਹੇ ਦਾਤਾ, ਮੈਂ ਲੁੱਟਿਆ ਗਿਆ, ਮੇਰਾ ਨਿੱਕਾ ਨਿੱਕਾ ਬਾਲ ਬੱਚਾ ਭੁੱਖਾ ਮਰ ਜਾਵੇਗਾ, ਮੈਂ ਕੀ ਕਰਾਂ? ਸਤਿਗੁਰੂ ਜੀ ਨੇ ਕਲੰਦਰ ਨੂੰ ਉਪਦੇਸ਼ ਦਿੱਤਾ ਤੇ ਨਾਲ ਹੀ ਗੁਰੂ ਭੰਡਾਰੇ ਵਿੱਚੋਂ ਕੁਝ ਮਾਇਆ ਦਵਾ ਕੇ ਪ੍ਰਸੰਨ ਕੀਤਾ। ਉਹ ਸਤਿਗੁਰੂ ਜੀ ਦੇ ਗੁਣ ਗਾਉਂਦਾ ਹੋਇਆ ਆਪਣੇ ਵਤਨ ਨੂੰ ਵਾਪਸ ਚਲਾ ਗਿਆ।